ਮੈਂ ਇਹਨਾਂ ਨੂੰ ਇਹ ਦੱਸਣੀ ਚਾਹੁੰਨਾ ਕਿ ਐਸਐਲ ਦੇ ਵਿੱਚ ਇਹਨਾਂ ਨੂੰ ਐਡ ਕੀ ਉਥੇ ਉਮੀਦਵਾਰ ਹੀ ਨਹੀਂ ਲੱਭੇ ਜਿਨ੍ਹਾਂ ਨੂੰ ਢੱਡੇ ਜੋਂ ਤੋਂ ਕੋਈ ਬੰਦਾ ਨਹੀਂ ਲੱਭਾ ਉਥੋਂ ਸਰੂਪ ਸਿੰਘ ਜਿਹੜਾ ਸ਼ਰਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਆ ਉਹਨੂੰ ਬਲੌਕ ਸੰਤੀ ਜੀ ਜ਼ਬਰਦਸਤ ਟਿਕਟ ਦਿੱਤੀ ਗਈ ਜਿੱਦਾਂ ਮਾਨ ਸਾਹਿਬ ਕਈ ਵਾਰ ਕਹਿੰਦੇ ਨੇ ਕਿ ਬੂਹੇ ਬੰਦ ਕਰ ਲੈਣੇ ਇਹਨਾਂ ਨੂੰ ਲੋਕਾਂ ਨੇ ਵੇਖ ਕੇ ਉਹ ਥੋੜੇ ਦਿਨ ਪਹਿਲਾਂ ਗੱਲ ਕੀਤੀ ਉਹ ਹੁਣੇ ਮਜੀਠੀ ਹਲਕੇ ਦੇ ਵਿੱਚ ਸਾਬਤ ਹੋ ਗਈ ਕਹਿਣਾ ਚਾਹੁੰਨਾ ਕਿ ਜਿਹੜੀ ਤੁਹਾਡੀ ਉਥੋਂ ਦੀ ਡੁੱਬਦੀ ਬੇੜੀ ਆ ਸਰਦਾਰ ਬਾਦਲ ਜੀ ਤੁਸੀਂ ਉਹਨੂੰ ਨਹੀਂ ਬਚਾ ਸਕਦੇ ਉਹ ਡੁੱਬ ਗਈ ਆ ਤੇ ਦੋ ਤਿੰਨ ਸੀਟਾਂ ਤੇ ਤੁਸੀਂ ਰਹਿ ਗਏ ਸੀ ਉਹ ਵੀ ਮੈਨੂੰ ਜਗਦਾ ਦੋ ਤੇ ਛੱਡ ਕੇ ਭੱਜ ਗਏ ਇਹ ਕੋਈ ਤੁਹਾਡੀ ਸਾਲੇ ਹਾਰ ਦੀ ਟਿਕਟੀ ਰਹਿ ਗਈ ਆ ਹੁਣ ਹੋਰ ਉਹ ਵੀ ਤੁਹਾਡੀ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ ਵਾਲੀ ਤੁਹਾਡੀ ਗੱਲ ਆ ਹੁਣ ਇਸ ਟਾਈਮ ਇਹ ਮੈਨੂੰ ਕਹਿੰਦੇ ਜੀ ਸਕੂਟਰ ਤੇ ਆ ਭਰਾਵਾ ਅਸੀਂ ਤੇ ਅੱਜ ਵੀ ਸਕੂਟਰ ਤੇ ਹੀ ਆ ਅਸੀਂ ਤੇ ਜਿਹੜੀਆਂ ਸਾਡੇ ਕੋਲ ਗੱਡੀਆਂ ਉਹ ਵੀ ਕਿਸ਼ਤਾ ਦੀ ਆ ਭਾਵੇਂ ਤੂੰ ਚੈੱਕ ਕਰਾ ਲੈ ਹੈ ਵੇਖੋ ਇੱਕ ਅਮਰਤਾਰੀ ਬੰਦਾ ਹੋ ਕੇ ਐਡਾ ਵੱਡਾ ਝੂਠ ਬੋਲੇ ਮੈਂ ਸਮਝਦਾ ਕਿ ਇਹੋ ਜਿਹੇ ਬੰਦੇ ਨੂੰ ਹੁਣ ਤਾਂ ਮੈਂ ਵੀ ਨਹੀਂ ਕਹਿ ਸਕਦਾ ਕਿ ਇਹਨੂੰ ਸ਼ਿਰਕਾਤਖ ਸਾਬ ਨੂੰ ਤਲਬ ਕਰਨਾ ਚਾਹੀਦਾ ਕਿਉਂਕਿ ਇਹ ਤੇ ਸ਼ਿਰਕਾਤਖ ਸਾਬ ਨੂੰ ਕੁਝ ਨਹੀਂ ਸਮਝਦੇ ਕਿ ਬਰਗਾੜੀ ਕਾਂਡ ਦੇ ਵਿੱਚ ਤੁਸੀਂ ਕੀ ਕੀਤਾ ਜਿਹੜਾ ਬਰਗਾੜੀ ਕਾਂਡ ਹੋਇਆ ਜੋ ਕੋਟਕਪੂਰੇ ਦੇ ਵਿੱਚ ਹੋਇਆ ਤੁਸੀਂ ਉੱਥੇ ਕੀ ਕੀਤਾ ਉਸ ਵੇਲੇ ਤੁਹਾਡੀ ਸਰਕਾਰ ਸੀ ਗੁਰੂ ਸਾਹਿਬ ਦੇ ਸਾਡੇ ਅੰਗ ਗਲੀਆਂ ਦੇ ਵਿੱਚ ਰੁਲ ਗਏ ਤੁਸੀਂ ਕੀ ਕੀਤਾ ਇਹ ਸਭ ਤੋਂ ਵੱਡੀ ਗੱਲ ਇਹਨਾਂ ਨੂੰ ਪੁੱਛੋ ਤੁਸੀਂ 328 ਰੁਪਏ ਤੇ ਕਿੱਥੇ ਲਿਖ ਕੇ ਦਿੱਤਾ ਕਿ ਨਾ ਮਲਾਜਮਾਂ ਤੇ ਜਿਹੜਾ ਪਰਚਾ ਦਰਜ ਹੋਣਾ ਇਹਨਾਂ ਨੂੰ ਪੁੱਛੋ ਤਾਂ ਸਹੀ ਤੁਹਾਡੇ ਤੁਹਾਡੇ ਗਲਾਂ 'ਚ ਤਖਤੀਆਂ ਪੈ ਗਈਆਂ ਸ਼੍ਰੀਕਾਲ ਤੱਕ ਸੋਲੋਂ ਤੁਹਾਨੂੰ ਸਜ਼ਾ ਲੱਗ ਗਈ ਤੇ ਬਦਨਾਮ ਹੋਈ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਆ ਉਹ ਇਹ ਆ ਕਿ ਕੱਲ ਸਰਦਾਰ ਸੁਖਵੀਰ ਸਿੰਘ ਬਾਦਲ ਮਜੀਠਾ ਹਲਕੇ ਦੇ ਵਿੱਚ ਆਏ ਔਰ ਜਿਹੜੀ ਉਹਨਾਂ ਦੀ ਆਦਤ ਆ ਜਿਹੜੀ ਮੈਂ ਸਮਝਦਾ ਕਿ ਇੱਕ ਘਟਿਆ ਆਦਤ ਆ ਜਿਹੜੀ ਅੱਜ ਕੱਲ ਚੰਗੇ ਇਨਸਾਨਾਂ ਨੂੰ ਉਹ ਗੱਲ ਜਿਹੜੀ ਪਸੰਦ ਨਹੀਂ ਜਿਹੜੀ ਉਹਨਾਂ ਦੀ ਲੈਂਗੁਏਜ ਹੈ ਜਿਹੜੀ ਮਾੜੀ ਬੋਲੀ ਆ ਉਹ ਬੋਲੀ ਆ ਆਪਦੀ ਉਹ ਕੱਲ ਉੱਥੇ ਵਰਤ ਕੇ ਗਏ ਮੈਂ ਇਹ ਗੱਲ ਕਹਿਣੀ ਚਾਹਣਾ ਕਿ ਉਹ ਜਿਸ ਮਕਸਦ ਵਾਸਤੇ ਆਏ ਸੀ ਚਾਹੇ ਤੋ ਉਸ ਮੁੱਦੇ ਤੇ ਗੱਲ ਕਰਦੇ ਕਿ ਜਿਸ ਤਰ੍ਹਾਂ ਉਥੋਂ ਦੇ ਐਮਐਲਏ ਸਾਹਿਬ ਜਿਹੜੇ ਗਨੀਵ ਕੌਰ ਜੀ ਨੇ ਉਹ ਕਹਿੰਦੇ ਆ ਕਿ ਇੱਥੇ ਜੀ ਧੱਕਾ ਬੜਾਇਆ ਤੇ ਇੱਥੇ ਸੁਖਬੀਰ ਬਾਦਲ ਆਊਗਾ ਜੀ ਪਹਿਲੀ ਤੇ ਗੱਲ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਕਿਹੜਾ ਧੱਕਾ ਹੋਇਆ ਮੈਨੂੰ ਦੱਸਣ ਕੋਈ ਕਿਸੇ ਦਾ ਉਥੇ ਕੋਈ ਕਾਗਜ਼ ਰੱਦ ਕੀਤਾ ਗਿਆ ਜਿਨੇ ਉਹਨਾਂ ਦੇ ਬਲੌਗ ਸੰਤੀਸ ਦੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਬੰਦੇ ਨੇ ਉਹ ਸਾਰੇ ਉਥੇ ਇਲੈਕਸ਼ਨ ਲੜ ਰਹੇ ਨੇ ਕੋਈ ਸੇ ਬੰਦੇ ਨੇ ਉਥੇ ਕੋਈ ਵੀ ਕਾਗਜ਼ ਜਿਹੜਾ ਨਹੀਂ ਰੱਦ ਕੀਤਾ ਰਹੀ ਗੱਲ ਮੈਂ ਇਹਨਾਂ ਨੂੰ ਇਹ ਦੱਸਣੀ ਚਾਹੁੰਦਾ ਕਿ ਐਸਐਲ ਦੇ ਵਿੱਚ ਇਹਨਾਂ ਨੂੰ ਐਦ ਕੀ ਉਥੇ ਉਮੀਦਵਾਰੀ ਨਹੀਂ ਲੱਭੇ ਮੈਂ ਕੱਲ ਇੱਕ ਮੀਡੀਆ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਚਲੋ ਆਓ ਜਿਹੜੇ ਕਹੋਗੇ ਗੁਰੂ ਘਰ ਆਪਾਂ ਚੱਲਦੇ ਆਂ ਤੁਸੀਂ ਮੈਨੂੰ ਜਾ ਕੇ ਦੱਸੋ ਕਿ ਚਵਿੰਡਾ ਦੇ ਵੀ ਜਿਹੜਾ ਸਰਕਲ ਆ ਤੁਹਾਡੇ ਕੋਲ ਉੱਥੇ ਕੋਈ ਉਮੀਦਵਾਰ ਹੈਗਾ ਦੱਸੋ ਇਹਨਾਂ ਨੂੰ ਪੁੱਛਿਓ ਕਿਤੇ ਹੋਰ ਵੀ ਕਈ ਅਨੇਕਾਂ ਜਿਹੜੇ ਸਰਕਲ ਆ ਉੱਥੇ ਇਹਨਾਂ ਕੋਲ ਕੋਈ ਉਮੀਦਵਾਰ ਨਹੀਂ ਸੀ ਔਰ ਜਿੰਨੇ ਕਿ ਇਹਨਾਂ ਦੇ ਹੈਗੇ ਸੀ ਉਹ ਇਹਨਾਂ ਦੇ ਲੜ ਰਹੇ ਆ ਔਰ ਜਿਹੜੇ ਹੈਗੇ ਨੇ ਉਹ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ ਇਹਨਾਂ ਨੂੰ ਢੱਡੇ ਜੋਨ ਤੋਂ ਕੋਈ ਬੰਦਾ ਨਹੀਂ ਲੱਭਾ ਉਥੋਂ ਸਰੂਪ ਸਿੰਘ ਜਿਹੜਾ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਆ ਉਹਨੂੰ ਬਲੌਗ ਸੰਤੀ ਜੀ ਜ਼ਬਰਦਸਤ ਦੀ ਟਿਕਟ ਦਿੱਤੀ ਗਈ ਜਿੱਦਾਂ ਮਾਨ ਸਾਹਿਬ ਕਈ ਵਾਰ ਕਹਿੰਦੇ ਨੇ ਕਿ ਬੂਹੇ ਬੰਦ ਕਰ ਲੈਣੇ ਇਹਨਾਂ ਨੂੰ ਲੋਕਾਂ ਨੇ ਵੇਖਿਆ ਉਹ ਥੋੜੇ ਦਿਨ ਪਹਿਲਾਂ ਗੱਲ ਕੀਤੀ ਉਹ ਹੁਣੇ ਮਜੀਠੀ ਹਲਕੇ ਦੇ ਵਿੱਚ ਸਾਬਤ ਹੋ ਗਈ ਔਰ ਭੋਮਾ ਜੋਂ ਉਥੋਂ ਇਹਨਾਂ ਨੇ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੂੰ ਟਿਕਟ ਦਿੱਤੀ ਟਿਕਟੋ ਵੀ ਨਹੀਂ ਵਿਚਾਰੇ ਲੈ ਕੇ ਖੁਸ਼ ਉਹਨਾਂ ਨੂੰ ਦਬਾਇਆ ਗਿਆ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਨੌਕਰੀਆਂ ਤੋਂ ਖੜ੍ਹ ਦਿੱਤਾ ਜਾਊਗਾ ਸੋ ਇਸ ਕਰਕੇ ਉਹ ਮੁਲਾਜ਼ਮ ਵੀ ਵਿਚਾਰੇ ਮੈਂ ਵੀ ਉੱਥੇ ਰਿਆਂ ਲੌਂਗ ਟਾਈਮ ਉਹ ਮੇਰੇ ਨਾਲ ਵੀ ਸੰਪਰਕ ਦੇ ਵਿੱਚ ਆ ਉਹ ਫਿਰ ਸਾਨੂੰ ਕਹਿੰਦੇ ਆ ਕਿ ਸਾਨੂੰ ਇਹ ਪ੍ਰੈਸ਼ਰਾਈਜ਼ਰ ਬਹੁਤ ਜ਼ਿਆਦਾ ਕਰਦੇ ਆ ਤੇ ਸਾਨੂੰ ਨੌਕਰੀਆਂ ਤੋਂ ਕੱਢਣ ਦੇ ਧਮਕੀਆਂ ਦਿੰਦੇ ਆ ਤੇ ਫਿਰ ਉਹ ਬੰਦਿਆਂ ਨੇ ਵਿਚਾਰਾਂ ਨੇ ਇੱਕ ਐਜ਼ ਆ ਫਾਰਮੈਲਟੀ ਉਥੋਂ ਕਾਗਜ਼ ਭਰੇ ਆ ਮੈਂ ਸਮਝਦਾ ਕਿ ਜਿਨ੍ਹਾਂ ਦੀ ਇਹ ਆਇਦ ਕੀ ਜਿਹੜੀ ਆ ਉਥੋਂ ਅਕਾਲੀ ਦਲ ਦੀ ਜਿਹੜੀ ਆ ਬਹੁਤ ਵੱਡੀ ਹਾਰ ਮਜੀਠਾ ਹਲਕੇ ਦੇ ਵਿੱਚ ਹੋ ਰਹੀ ਸੀ ਔਰ ਉਸ ਡੁੱਬਦੀ ਬੇੜੀ ਨੂੰ ਬਚਾਉਣ ਵਾਸਤੇ ਇੱਕ ਸਰਦਾਰ ਸੁਖਵੀਰ ਸਿੰਘ ਬਾਦਲ ਜਿਹੜੇ ਉੱਥੇ ਪਹੁੰਚੇ ਪਰ ਮੈਂ ਉਹਨਾਂ ਨੂੰ ਇਹ ਕਹਿਣੀ ਚਾਹਣਾ ਕਹਿਣਾ ਚਾਹਣਾ ਕਿ ਜਿਹੜੀ ਤੁਹਾਡੀ ਉਥੋਂ ਦੀ ਡੁੱਬਦੀ ਬੇੜੀ ਆ ਸਰਦਾਰ ਬਾਦਲ ਜੀ ਤੁਸੀਂ ਉਹਨੂੰ ਨਹੀਂ ਬਚਾ ਸਕਦੇ ਉਹ ਡੁੱਬ ਗਈ ਆ ਮੈਂ ਇਹਨਾਂ ਨੂੰ ਇਹ ਗੱਲ ਕਰਨੀ ਚਾਹਣਾ ਕਿ ਤੁਸੀਂ ਕੱਲ ਉਥੇ ਨਿੱਜੀ ਤੌਰ ਤੇ ਮੇਰੇ ਖਿਲਾਫ ਬੋਲ ਕੇ ਗਏ ਇਹ ਕਹਿਣ ਮੈਨੂੰ ਕਹਿਣ ਲੱਗੇ ਕਿ ਇਹ ਸਕੂਟਰ ਤੇ ਆਇਆ ਸੀ ਤੇ ਮੈਨੂੰ ਤਾਂ ਨਹੀਂ ਪਤਾ ਭਈ ਇਹ ਸਿੱਧੇ ਹਾਜ ਚ ਜੰਮੇ ਫਿਰ ਸਾਰੀ ਦੁਨੀਆ ਧਰਤੀ ਤੋਂ ਜੰਮ ਕੇ ਹੌਲੀ-ਹੌਲੀ ਅਸੀਂ ਫਿਰ ਉੱਠਣਾ ਸਿੱਖਦੇ ਆ ਫਿਰ ਅਸੀਂ ਹੌਲੀ-ਹੌਲੀ ਸਕੂਟਰ ਗੱਡੀਆਂ ਬਸ ਆਲੇ ਹੁੰਨੇ ਆ ਫੇਰ ਅਸੀਂ ਗਾਹ ਤਰੱਕੀ ਕਰਦੇ ਆ ਤੇ ਮੈਂ ਬਾਦਲ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਨਾ ਕਿ ਜਦੋਂ 2004 ਦੇ ਵਿੱਚ ਇਹਨਾਂ ਨੇ ਕਰਨ ਬਰਾੜ ਦੇ ਨਾਲ ਇਲੈਕਸ਼ਨ ਲੜੀ ਸੀ ਤੇ ਵੱਡੇ ਬਾਦਲ ਸਾਹਿਬ ਨੇ ਮੈਨੂੰ ਬਾਦਲ ਪਿੰਡ ਸੱਦਿਆ ਤੇ ਜਿੱਥੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਏਡਾ ਕੀ ਰੂਮ ਸੀ ਇੱਕ ਪਾਸੇ ਸੋਫੇ ਲੱਗੇ ਸੀ ਇੱਕ ਬਨੇ ਡਾਈਨਿੰਗ ਟੇਬਲ ਲੱਗਾ ਸੀ ਤੇ ਜਿਹੜੀ ਛੱਤ ਸੀਗੀ ਛੱਤ ਤੋਂ ਏਡੇ ਏਡੇ ਖੇਪੜ ਸੀਮੈਂਟ ਦੇ ਲਾਹ ਲਾ ਕੇ ਥੱਲੇ ਡਿੱਗੇ ਸੀਗੇ ਮੈਂ ਤਲਵੀਰ ਸਿੰਘ ਨੇ ਆਪਦੀਆਂ ਇਨ੍ਹਾਂ ਅੱਖਾਂ ਦੇ ਨਾਲ ਵੇਖਿਆ ਤਾਂ ਠੀਕ ਆ ਭਾਈ 2007 ਤੋਂ ਲੈ ਕੇ 17 ਤੱਕ ਜਿਹੜੀ ਤੁਸੀਂ ਲੁੱਟ ਘਸੁੱਟ ਮਚਾਈ ਆ ਉਹ ਮੈਂ ਕੀ ਦੱਸਣਾ ਸਾਰੇ ਦੁਨੀਆ ਨੂੰ ਜਗ ਜਾ ਰ ਜਿਹਦੇ ਨਤੀਜੇ ਅੱਜ ਆ ਗਏ ਤਾਂ 2-3 ਸੀਟਾਂ ਤੇ ਤੁਸੀਂ ਰਹਿ ਗਏ ਸੀ ਉਹ ਵੀ ਮੈਨੂੰ ਜਾਂਦਾ 2 ਤੇ ਛੱਡ ਕੇ ਭੱਜ ਗਏ ਇਹ ਕੋਈ ਤੁਹਾਡੀ ਸਾਲੇ ਹਾਰ ਦੀ ਟਿਕਟੀ ਰਹਿ ਗਈ ਆ ਹੁਣ ਹੋਰ ਉਹ ਵੀ ਤੁਹਾਡੀ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ ਵਾਲੀ ਤੁਹਾਡੀ ਗੱਲ ਆ ਹੁਣ ਇਸ ਟਾਈਮ ਸੋ ਮੇਰੇ ਵੀਰੋ ਇਹ ਜਿਹੜੀਆਂ 2007 ਤੋਂ ਲੈ ਕੇ 17 ਤੱਕ ਦੀ ਜਿਹੜੀ ਲੁੱਟ ਘਸੁੱਟ ਹੋਈ ਫਿਰ ਬਣ ਗਏ ਜੀ ਬਾਦਲ ਫਾਰਮ ਫਿਰ ਬਣ ਗਏ ਜੀ ਸੁਖ ਵਿਲਾਸ ਫੇਰ ਬਣ ਗੀਆਂ ਚੰਡੀਗੜ੍ਹ 4 4 5 5 ਲਿਫਟ ਵਾਲੀਆਂ ਕੋਠੀਆਂ ਫੇਰ ਬਣ ਗੀਆਂ ਗੜਕਾਉਂ ਕੋਠੀਆਂ ਤੇ ਇਹ ਮੈਨੂੰ ਕਹਿੰਦੇ ਜੀ ਸਕੂਟਰ ਤੇ ਆ ਭਰਾਵਾ ਅਸੀਂ ਤੇ ਅੱਜ ਵੀ ਸਕੂਟਰ ਤੇ ਹੀ ਆ ਅਸੀਂ ਤੇ ਜਿਹੜੀਆਂ ਸਾਡੇ ਕੋ ਗੱਡੀਆਂ ਉਹ ਵੀ ਕਿਸ਼ਤਾ ਦੀ ਆ ਭਾਵੇਂ ਤੂੰ ਚੈੱਕ ਕਰਾ ਲਾ ਤੈਨੂੰ ਮੈਂ ਦੱਸ ਦੂੰਗਾ ਕਿ ਮੈਂ ਉਹੋ ਜਿਹਾ ਬੰਦਾ ਨਹੀਂ ਜੋ ਕੁਝ ਤੁਸੀਂ ਕਰਦੇ ਨੇ ਮੈਂ ਤੁਹਾਡੇ ਨਾਲ ਹੀ ਰਿਹਾ ਜੋ ਕੁਝ ਤੁਸੀਂ ਮੈਨੂੰ ਫਿਰ ਕਰਾਇਆ ਹੋਊਗਾ ਤੁਹਾਨੂੰ ਫਿਰ ਸਾਰੇ ਸਾਹਮਣੇ ਨਾਲ ਉਹਨਾਂ ਵੱਲੋਂ ਗਨਮੈਨ ਦੀ ਵੀ ਕੀਤੀ ਗਈ ਉਹ ਕਹਿੰਦੇ ਕਿ ਜਿਹੜੇ ਗਨਮੈਨ ਤੁਸੀਂ ਲੈ ਕੇ ਜਾ ਰਹੇ ਹੋ ਉਹਨਾਂ ਵਾਲੇ ਸਮਝਦੇ ਤੁਹਾਨੂੰ ਉਹ ਫੜ ਕੇ ਲੈਣਗੇ ਮੈਂ ਉਧਰਲੇ ਪਾਸੇ ਵੀ ਆਉਣਾ ਵਾਂ ਕਿਸੇ ਦੀ ਇੰਨੀ ਚਿੱਟੇ ਕਾਲੇ ਦਾ ਕੰਮ ਨਹੀਂ ਕਰਦਾ ਕਿ ਮੈਨੂੰ ਗਨਮੈਨ ਫੜਨਗੇ ਗਨਮੈਨ ਉਹਨਾਂ ਨੂੰ ਹੀ ਫੜਨਗੇ ਜਿਹੜੇ ਕੋਈ ਚਿੱਟੇ ਕਾਲੇ ਦਾ ਕੰਮ ਕਰਦੇ ਆ ਮੈਂ ਬਾਦਲ ਸਾਹਿਬ ਨੂੰ ਹੋਰ ਗੱਲ ਕਹਿਣੀ ਚਾਹਣਾ ਬੜੀਆਂ ਪੁੱਠੀਆਂ ਸਿੱਧੀਆਂ ਮੇਰੇ ਖਿਲਾਫ ਉਥੇ ਕੱਲ ਗੱਲਾਂ ਕਰਕੇ ਗਏ ਹੈ ਕਹਿੰਦੇ ਇੱਕ ਕੋਈ ਇਹੋ ਜਿਹੀ ਵੀ ਕਰਦਾ ਹੈ ਕਿ ਮੈਨੂੰ ਖਰੇ ਫੋਨ ਕੀਤਾ ਤੇ ਵਿਖਾਇਆ ਹੈ ਵੇਖੋ ਇੱਕ ਅਮਰਧਾਰੀ ਬੰਦਾ ਹੋ ਕੇ ਏਡਾ ਵੱਡਾ ਝੂਠ ਬੋਲੇ ਮੈਂ ਸਮਝਦਾ ਕਿ ਇਹੋ ਜਿਹੇ ਬੰਦੇ ਨੂੰ ਹੁਣ ਤਾਂ ਮੈਂ ਵੀ ਨਹੀਂ ਕਹਿ ਸਕਦਾ ਕਿ ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਲਬ ਕਰਨਾ ਚਾਹੀਦਾ ਕਿਉਂਕਿ ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੁਝ ਨਹੀਂ ਸਮਝ ਸ਼੍ਰੀ ਕਾਲ ਤਖਤ ਸਾਹਿਬ ਦੇ ਜ਼ਹੀਦਾਰ ਨੂੰ ਇਹਨਾਂ ਨੇ ਲਾ ਗਏ ਉਹ ਮਾਰਿਆ ਤੇ ਆਪ ਦਾ ਜ਼ਹੀਦਾਰ ਲਾ ਕੇ ਤੇ ਅੱਜ ਫੇਰ ਆਪ ਦੀਆਂ ਮਨਮਨੀਆਂ ਕਰ ਰਹੇ ਆ ਜਿਹੜੇ ਪਾਰਟੀਆਂ ਦੇ ਵਿੱਚੋਂ ਜ਼ਹੀਦਾਰ ਸਹਿਬਾਨਾ ਨੇ ਕੱਢੇ ਸੀ ਉਹਨਾਂ ਨੂੰ ਫੇਰ ਵਾਪਸ ਲਿਆਉਂਦੇ ਆ ਇਹਨਾਂ ਦੇ ਸ਼੍ਰੀ ਕਾਲ ਤਖਤ ਸਾਹਿਬ ਤੇ ਵੀ ਆਪ ਦਾ ਜੜਾ ਵਾ ਉਹ ਕਮਜਾ ਜਮਾਇਆ ਹੋਇਆ ਔਰ ਮੈਂ ਸਮਝਦਾ ਉਹ ਦਿਨ ਦੂਰ ਨਹੀਂ ਕਿ ਇਹ ਵੀ ਦਿਨ ਜਿਹੜਾ ਜਲਦੀ ਆਊਗਾ ਔਰ ਸ਼੍ਰੀ ਕਾਲ ਤਖਤ ਸਾਹਿਬ ਵੀ ਇਹਨਾਂ ਤੋਂ ਆਜ਼ਾਦ ਹੋਊਗਾ ਸ਼ਰੌਨੀ ਗੁਰਦਾਰਾ ਪ੍ਰਬੰਧਕ ਵੀ ਪ੍ਰਬੰਧਕ ਕਮੇਟੀ ਵੀ ਇਹਨਾਂ ਕੋਈ ਆਜ਼ਾਦ ਹੋਗੀ ਇਹ ਪੰਥਕ ਆਪਣੇ ਆਪ ਨੂੰ ਖਵਾਉਣ ਵਾਲੇ ਪੰਥ ਦਾ ਢੋਂਗ ਰਚਣ ਵਾਲੇ ਬੰਦੇ ਇਹਨਾਂ ਨੂੰ ਪੁੱਛੋ ਕਿ ਬਰਗਾੜੀ ਕਾਂਡ ਦੇ ਵਿੱਚ ਤੁਸੀਂ ਕੀ ਕੀਤਾ ਜਿਹੜਾ ਬਰਗਾੜੀ ਕਾਂਡ ਹੋਇਆ ਜੋ ਕੋਟਕਪੂਰੇ ਦੇ ਵਿੱਚ ਹੋਇਆ ਤੁਸੀਂ ਉੱਥੇ ਕੀ ਕੀਤਾ ਉਸ ਵੇਲੇ ਤੁਹਾਡੀ ਸਰਕਾਰ ਸੀ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਗੁਰੂ ਸਾਹਿਬ ਦੇ ਸਾਡੇ ਅੰਗ ਗਲੀਆਂ ਦੇ ਵਿੱਚ ਰੁਲ ਗਏ ਤੁਸੀਂ ਕੀ ਕੀਤਾ ਇਹ ਸਭ ਤੋਂ ਵੱਡੀ ਗੱਲ ਇਹਨਾਂ ਨੂੰ ਪੁੱਛੋ ਤੁਸੀਂ 328 ਰੁਪਏ ਤੇ ਕਿੱਥੇ ਲਿਖ ਕੇ ਦਿੱਤਾ ਕਿ ਇਹਨਾਂ ਮਲਾਜ਼ਮਾਂ ਤੇ ਜਿਹੜਾ ਪਰਚਾ ਦਰਜ ਹੋਣਾ ਇਹਨਾਂ ਨੂੰ ਪੁੱਛੋ ਤਾਂ ਸਹੀ ਜਿਹੜੇ ਆਪਣੇਆਂ ਨੂੰ ਪੰਥ ਲਗਦਾ ਧੰਨਵਾਦ ਕਰਦਾ ਮਾਨ ਸਾਹਿਬ ਦਾ ਉਹਨਾਂ ਨੇ ਆਕੇ ਸਟੈਂਡ ਲਿਆ ਤੇ 328 ਰੁਪਆ ਲਿਆ ਤੇ 295 ਇਹਦਾ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਪਰਚਾ ਦਰਜ ਕੀਤਾ ਤੇ ਫਿਰ ਪੰਥਕ ਕੌਣ ਹੋਇਆ ਜੀ ਸੁਖਬੀਰ ਬਾਦਲ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਮੈਂ ਤੱਕ ਵਿਹਲਾ ਇੱਕ ਨੰਬਰ ਦਾ ਵਿਹਲਾ ਡਿਫੈਂਡਰ ਚ ਘੁੰਮਦਾ ਰਹਿੰਦਾ ਗੇੜੀਆਂ ਮਾਰਦਾ ਰਹਿੰਦਾ ਜੇ ਕਿਤੇ ਕੋਈ ਮੀਟਿੰਗ ਲੱਭ ਗਈ ਤੇ ਉਥੇ ਚੱਲ ਗਿਆ ਨਹੀਂ ਤੇ ਘਰ ਚੱਲ ਗਿਆ ਹੁਮਕਮਾ ਕੇ ਮੇਰੇ ਵੀਰੋ ਜਿਹੜੀ ਦੇ ਕੱਲ ਉਥੇ ਕੱਲ ਰੈਲੀ ਕੀਤੀ ਆ ਮੈਂ ਇਸ ਜਗ੍ਹਾ ਤੇ ਇੱਕ ਮੀਟਿੰਗ ਕੀਤੀ ਸੀ ਉਦੋਂ ਅਮਨ ਰੋੜਾ ਜੀ ਆਇਆ ਸੀ ਮਨਾਵਨਾ ਵਾ ਹਲਕਾ ਚੱਲ ਗਾ ਉਥੇ ਠਾਠਾ ਮਾਰਦਾ ਘੱਟ ਹੋਇਆ ਜਿੱ ਪੰਜਾਬ ਚੋਂ ਬੰਦੇ ਸੱਦੇ ਕਿਉਂਕਿ ਇਹਨਾਂ ਦਾ ਇੱਕ ਸਿਸਟਮ ਆ ਸਾਰੇ ਪੰਜਾਬ ਚੋਂ ਆਪਦੀ ਪ੍ਰਾਈਵੇਟ ਲਿਮਟਿਡ ਕੰਪਨੀ ਜਿਹੜੀ ਇਹ ਚਲਾ ਰਹੇ ਆ ਉਹਦੇ ਚ ਸਾਰੇ ਬੰਦੇ ਸੱਦ ਲੈਂਦੇ ਆ ਤੇ ਉਹ ਇਕੱਠ ਕਰਕੇ ਕਹਿੰਦੇ ਜੀ ਬਹੁਤ ਵਿਸ਼ਾਲ ਆ ਵੇਖਿਆ ਤੁਸੀਂ ਚੁਭਾ ਲੈਣਾ ਨੇ ਰੈਲੀ ਕੀਤੀ ਫਿਰ 10 12000 ਤੇ ਹਰ ਗਏ ਫਿਰ ਜਿਹੜੀ ਰੈਲੀ ਐ ਏਡੀ ਵੱਡੀ ਤੁਸੀਂ ਕੀਤੀ ਸੀ ਸਾਰੇ ਪੰਜਾਬ ਚੋਂ ਬੰਦੇ ਇਕੱਠੇ ਕਰਕੇ ਤੇ ਭਾਈ ਜਿੱਤੇ ਕਿਉਂ ਨਹੀਂ ਤੇ ਇਹੀ ਗੱਲ ਮੈਂ ਕਹਿਣੀ ਚਾਹਣਾ 14 ਤਰੀਕ ਨੂੰ ਵੋਟਾਂ ਉਹਦਾ ਜਿਹੜਾ ਨਤੀਜਾ ਵਾ ਉਹ ਜਲਦੀ ਤੋਂ ਜਲਦੀ ਆਉ ਫਿਰ ਦੂਜੀ ਗੱਲ ਦੂਜੀ ਗੱਲ ਇਹਨੂੰ ਸ਼੍ਰੀ ਕਾਲ ਤਖਤ ਸਾਹਿਬੇ ਪੇਸ਼ ਹੋਈ ਇਹਨਾਂ ਨੇ ਆਪਦੇ ਆਪਦੇ ਮੂੰਹ ਦੇ ਨਾਲ ਇੱਕ ਇੱਕ ਗੁਨਾਹ ਕਬੂਲਿਆ ਕਿ ਨਹੀਂ ਕਬੂਲਿਆ ਤੁਸੀਂ ਦੱਸੋ ਜੇਹਦਾਰ ਸਾਹਿਬ ਕਹਿੰਦੇ ਸੀ ਸੜਨਾ ਗੱਲ ਨਹੀਂ ਕਰਨੀ ਹਾਂ ਜਾਂ ਨਾ ਚ ਜਵਾਬ ਦਿਓ ਜੇ ਇੱਕ ਵੀ ਇਹਨੇ ਨਾ ਕਿਹਾ ਤਾਂ ਦੱਸੋ ਸਾਰੇ ਹੀ ਇਹਨੇ ਹਾਂ ਕੇ ਜਿੰਨੇ ਗੁਨਾਹ ਇਹਨੇ ਕਬੂਲੇ ਹੈ ਇਹ ਕਹਿੰਦਾ ਜੀ ਇਹ ਲੋਕ ਇਹੋ ਜਿਹੇ ਲੋਕਾਂ ਨੇ ਕਾਲੀ ਦਲ ਨੂੰ ਬਦਨਾ ਕੀਤਾ ਉਹ ਭਾਈ ਤਹਾਡੇ ਤੁਹਾਡੇ ਗਲਾਂ 'ਚ ਤਖਤੀਆਂ ਪੈ ਗਈਆਂ ਸ਼੍ਰੀ ਅਕਾਲ ਤਖਸਾਲੋਂ ਤੁਹਾਨੂੰ ਸਜ਼ਾ ਲੱਗ ਗਈ ਤੇ ਬਦਨਾਮ ਅਹੀਂ ਕਰਤਾ ਅਕਾਲ ਤਖਸਾਲ ਵੱਲੋਂ ਸਜ਼ਾ ਤੁਹਾਨੂੰ ਲੱਗੀ ਤਖਤੀਆਂ ਤੁਹਾਡੇ ਗਲਾਂ 'ਚ ਪੈ ਗਈਆਂ ਹੈ ਉਦੋਂ ਤੁਹਾਨੂੰ ਬਾਹਰ ਆਪਣਾ ਵਰਸ਼ੇ ਦੇ ਕੇ ਖੜਾ ਰਿਆ ਗਿਆ ਤੇ ਤੁਸੀਂਾਂ ਦੇ ਜੇ ਬਦਨਾਮ ਅਹੀਂ ਕਰਤਾ ਵਾਹ ਤੇਰੇ ਮੈਨੂੰ ਤਾਂ ਸਮਝ ਨਹੀਂ ਆਈ ਸਾਰੇ ਅਕਾਲੀ ਦਲ ਦਾ ਤੁਸੀਂ ਬੇੜਾ ਗਰਕ ਕਰਕੇ ਰਸਤਾ ਤੇ ਤੁਸੀਂ ਇਹ ਚੀਜ਼ਾਂ ਸਾਡੇ ਸਾਡੇ ਦੇ ਮੜਨਾ ਚਾਹੁੰਦੇ ਜੇ ਮੈਂ ਦਾਅਵੇ ਨਾ ਕਹਿਣਾ 75% ਸਿੱਖ ਕੌਮ 75% ਅਕਾਲੀ ਦਲ ਇਹਨਾਂ ਨੂੰ ਇਹਨੂੰ ਪ੍ਰਧਾਨ ਹੀ ਨਹੀਂ ਮੰਨਦੇ ਜਿਹੜੇ ਇਹਦੇ ਬੰਦੇ ਕਿੰਨੇ ਬੰਦੇ ਛੱਡ ਕੇ ਚਲ ਗਏ ਜੀ ਮੈਨੂੰ ਦੱਸੋ ਕੋਈ ਲਿਸਟ ਵੀ ਮੈਂ ਮੇਰੇ ਹਿਸਾਬ ਨਾਲ 11 ਬੰਦਿਆਂ ਦੀ ਲਿਸਟ ਹੈ ਜਿਹੜੇ ਵੱਡੇ ਵੱਡੇ ਨਾਮੀ ਚਿਹਰੇ ਆ ਇਹਨਾਂ ਤੋਂ ਦੁਖੀ ਹੋ ਕੇ ਇਹਨਾਂ ਦੇ ਅਕਾਲੀ ਦਲ ਨੂੰ ਛੱਡ ਕੇ ਚਲ ਗਏ ਕਿਉਂਕਿ ਇਹਨਾਂ ਨੇ ਅਕਾਲੀ ਦਲ ਨੂੰ ਜਿਹੜਾ ਬਰਬਾਦ ਕਰਤਾ ਮੈਂ ਫੇਰ ਅੱਜ ਇਹ ਗੱਲ ਕਹਿਣੀ ਚਾਹਣਾ ਕਿ ਉਹ ਦਿਨ ਦੂਰ ਨਹੀਂ 14 ਤਰੀਕ ਨੂੰ ਇਲੈਕਸ਼ਨ ਹੋਣੀ ਹੈ ਇਹਨਾਂ ਨੇ ਕੱਲ ਰੈਲੀ ਕੀਤੀ ਹੈ ਮੈਂ ਸਵੇਰੇ ਫੇਰ ਰੱਖਦੀ ਹੈ ਦਾਣਾ ਮੰਡੀ ਮਜੀਠਾ ਤੁਸੀਂ ਸਾਰੇ ਮੇਰੇ ਭਰਾਓ ਉੱਥੇ ਆਇਓ ਤੁਹਾਨੂੰ ਆਪੇ ਪਤਾ ਲੱਗ ਜਾਊ ਇਹ ਰੈਲੀ ਆ ਔਰ ਬਹੁਤ ਵੱਡਾ ਇਕੱਠ ਕੱਲ 12 ਤਰੀਕ ਨੂੰ 1 ਵਜੇ ਦਾਣਾ ਮੰਡੀ ਮਜੀਠਾ ਆ ਹੀ ਕਰਨ ਜਾ ਰਹੇ ਆ ਔਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਦੱਸ ਦੂੰਗਾ ਕਿ ਆਹ ਰੈਲੀ ਉਹ ਤੇ ਤਗੜਾ ਹੋ ਕੇ ਜਿੰਨਾ ਮਰਜੀ ਤੁਸੀਂ ਇਥੇ ਜੋਰ ਲਾ ਲਿਓ ਤੁਹਾਡੀ ਇਥੇ ਐਦਕੀ ਗੱਲ ਨਹੀਂ ਬਣਨ ਵਾਲੀ ਹਲਕਾ ਮਜੀਠਾ ਇਤਿਹਾਸ ਰਚੇਗਾ ਐਸੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਚਾਰੇ ਦੀਆਂ ਚਾਰੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਆ ਉਥੋਂ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਵੱਡੀ ਜਿੱਤ ਪ੍ਰਾਪਤ ਕਰਨਗੇ ਔਰ ਜਿਹੜਾ ਮਜੀਠਾ ਹਲਕਾ ਇਤਿਹਾਸ ਰਚੇਗਾ ਇਥੋਂ ਜਿਹੜਾ ਇਹਨਾਂ ਦਾ ਤਖਤਾ ਪਲਟਦਾ